ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਅਜਿੱਤਗਿੱਲ, ਇਹ ਪਿੰਡ ਜੈਤੋ ਤਹਿਸੀਲ ਫਰੀਦਕੋਟ ਜ਼ਿਲ੍ਹੇ ਦਾ। ਕੋਟਕਪੂਰੇ ਤੋਂ ਜੈਤੋ ਵੱਲ ਨੂੰ ਜਾਂਦੇ ਆ ਤਾਂ ਰਸਤੇ ਦੇ ਵਿੱਚ ਇਹ ਪਿੰਡ ਆਉਂਦਾ। ਦੋਨੇ ਸ਼ਹਿਰ ਇਹਦੇ ਨੇੜੇ ਹੈ, ਕੋਟਕਪੂਰਾ ਵੀ ਬਹੁਤਾ ਦੂਰ ਨਹੀਂ ਤੇ ਜੈਤੋ ਬਿਲਕੁਲ ਨੇੜ ਦਾ ਸ਼ਹਿਰ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ ਦੱਸੋ ਬਾਈ ਵਪਾਰ ਦਾ ਕੰਮ ਕਰਦਾ ਤੇ ਇੱਥੇ ਵੱਛੀਆਂ ਜ਼ਿਆਦਾ ਵਿਕਰੀ ਵਾਲੀਆਂ ਆਉਂਦੀਆਂ। 6 ਨਗ ਅੱਜ ਦੀ ਵੀਡੀਓ ਦੇ, ਤੁਸੀਂ ਲਾਸਟ ਤੱਕ ਵੀਡੀਓ ਦੇਖ ਲਿਓ, ਜਿਹੜੀ ਵੱਛੀ ਪਸੰਦ ਆ ਜੂਗੀ ਉਹਦੀ ਤਸੱਲੀ ਤੁਸੀਂ ਕਰਨੀ ਹੈ, ਨੰਬਰ ਸਕਰੀਨ ਉੱਤੇ ਚੱਲਦਾ ਰਹਿਣਾ। ਆਓ ਸ਼ੁਰੂਆਤ ਕਰੀਏ ਦੋਸਤੋ, ਮਿਲਦੇ ਆਂ ਬਾਈ ਨੂੰ ਤੇ ਕਰਦੇ ਆਂ ਗੱਲਾਂ ਬਾਤਾਂ, ਇੱਕ ਇੱਕ ਕਰਕੇ ਨਗ ਤੁਹਾਨੂੰ 6 ਦਿਖਾ ਦੂੰਗਾ। ਲਖਵੀਰ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਲਖਵੀਰ, ਅੱਜ 6 ਵੱਛੀਆਂ ਆਪਣੇ ਕੋਲ ਵਿਕਰੀ ਵਾਲੀਆਂ, ਮੇਰੇ ਖਿਆਲ ਸਾਰੀਆਂ ਖੀਰੀਆਂ ਹੀ ਹੋਣਗੀਆਂ ਤਾਂ।
ਹਾਂਜੀ ਬਾਈ। ਹਾਂ ਬਾਈ, ਖੀਰੀਆਂ ਤੇ ਚਾਰ ਚਾਰ ਥਣ ਇਹਨਾਂ ਦੀ।
ਠੀਕ ਹੈ, ਪਹਿਲੇ ਨੰਬਰ ਤੇ ਵੱਛੀ ਜਿਹੜੀ ਰੇਟ ਕੀ ਰਹੂਗਾ?
ਇਹ ਜੋੜੀ ਦਾ ਬਾਈ 32,000 ਰੁਪਏ।
ਇਹ ਦੋਨਾਂ ਦਾ 32,000 ਰੇਟ ਆ, ਦੋਨੇ ਹੀ ਤੋਰ ਦੇ ਬਾਈ ਇੱਕ ਇੱਕ ਕਰਕੇ। ਸੋ ਦੋਸਤੋ 32,000 'ਚ ਜੋੜੀ ਮਿਲੂਗੀ, ਤੁਸੀਂ ਗੱਲਬਾਤ ਕਰ ਲਿਓ ਬਾਈ ਦੇ ਨਾਲ, ਬਾਕੀ ਮਾਣ ਤਾਨ ਥੋੜਾ ਬਹੁਤ ਹੋ ਹੀ ਜਾਂਦਾ ਹੁੰਦਾ, ਸਾਰੇ ਜਾਣਦੇ ਹੋ। ਡੱਬੀ ਵੱਛੀ ਹੈ, ਛੋਟੀ ਉਮਰ ਦੀ ਹੈ, ਖੀਰੀ ਹੈ। ਲਿਆ ਬਾਈ ਥਣ ਬਾਈ ਕਹਿੰਦਾ ਵੀ ਚਾਰ ਚਾਰ ਹੀ ਆ ਸਾਰੀਆਂ ਵੱਛੀਆਂ ਦੇ, ਬਾਕੀ ਉਹ ਤੁਸੀਂ ਆ ਕੇ ਵੀ ਦੇਖੋਗੇ। ਸੋ ਇਹ ਪਹਿਲੇ ਨੰਬਰ ਤੇ ਵੱਛੀ, ਇਹਦੇ ਨਾਲ ਇੱਕ ਹੋਰ ਵੱਛੀ ਖੜੀ ਹੈ। ਇਹ ਜੋੜੀ ਦਾ ਰੇਟ 32,000, ਦੋ ਦੋ ਵੱਛੀਆਂ ਦਾ ਰੇਟ ਇਕੱਠੀਆਂ ਦਾ ਹੀ ਕਰ ਦੇਣਾ। ਖਰੀਦ ਭਾਵੇਂ ਕੱਲੀ ਕੱਲੀ ਵੀ ਲਿਓ, ਐਂ ਵੀ ਕੋਈ ਚੱਕਰ ਨਹੀਂ ਹੈ, ਜੇ ਜੋੜਾ ਖਰੀਦੋਗੇ ਥੋੜਾ ਮਾਣ ਵੱਧ ਹੋ ਜਾਂਦਾ ਕਿਉਂਕਿ ਇੱਕੋ ਗਾਹਕ ਨਾਲ ਸੌਦਾ ਕਰਨ ਦਾ ਫਰਕ ਪੈ ਜਾਂਦਾ। ਇਹ ਵੀ ਵੱਛੀ ਹੈ ਖੀਰੀ ਦੋਸਤੋ, ਥੋੜੀ ਦੂਜੀ ਨਾਲੋਂ ਵੱਡੀ ਉਮਰ ਦੇ ਵਿੱਚ ਹੈ। ਇਹਦੋਂ ਅੱਗੇ ਦੋ ਹੋਰ ਵੱਛੀਆਂ ਤੁਹਾਨੂੰ ਦਿਖਾਵਾਂਗੇ। ਇਸ ਜੋੜੀ ਦਾ ਕੀ ਰੇਟ ਰਹਿਣਾ ਲੱਗ?
ਬਾਈ ਇਹਦਾ 35,000, ਇਹ ਦੋਵੇਂ 10-10 ਮਹੀਨੇ ਦੀਆਂ।
ਠੀਕ ਹੈ, ਖੋਲ ਦੇ ਕੇ ਕਰਕੇ। ਸੋ ਦੋਸਤੋ 35,000 ਰੇਟ ਹੈ, ਦੋਨਾਂ ਦੀ ਉਮਰ ਲਗਭਗ 10-10 ਮਹੀਨੇ ਹੈ। ਬਾਕੀ ਇਹ ਖਰੀਦੀਆਂ ਵੀ ਆ, ਮੇਨ ਗੱਲ ਇਹ ਹੈ ਵੀ ਇਹਨਾਂ ਦੇ ਜਿਹੜੇ ਦੰਦੋਂ ਇਹ ਖੀਰੀਆਂ ਤੇ ਦੂਜੀ ਗੱਲ ਇਹਨਾਂ ਦੇ ਥਣ ਚਾਰ ਚਾਰ ਹੀ ਹੈ। ਸੋ ਉਮਰ ਐਗਜੈਕਟ ਜਿਹੜੀ ਉਹ ਜਿਹਦੇ ਘਰੇ ਪਸ਼ੂ ਜਨਮ ਲੈਂਦਾ ਉਹਦੇ ਧਿਆਨ 'ਚ ਜ਼ਿਆਦਾ ਹੁੰਦੀ ਹੈ। ਛੋਟੀਆਂ ਵੱਛੀਆਂ, ਇਹਦੇ ਨਾਲ ਇੱਕ ਡੱਬੀ ਵੱਛੀ ਹੈ। ਸੋ ਇਹ ਜੋੜੀ ਦਾ ਰੇਟ 35,000 ਹੈ। ਪਹਿਲੀ ਜੋੜੀ ਦੋ ਵੱਛੀਆਂ ਦਿਖਾਈਆਂ, ਉਹਨਾਂ ਦਾ ਰੇਟ 32,000 ਸੀ। ਸੋ ਇਹ ਵੀ ਡੱਬੀ ਵੱਛੀ, ਪੱਠੇ ਖਾਣ ਦਾ ਲਾਲਚ ਵੱਛੀਆਂ ਨੂੰ ਰਹਿੰਦਾ। ਤੇ ਵੱਛੀਆਂ ਦੀ ਖਾਸ ਗੱਲ ਇਹ ਵੀ ਰਹਿੰਦੀ ਹੈ ਵੀ ਜਦੋਂ ਇਹਨਾਂ ਨੂੰ ਰੱਜਵਾਂ ਪੱਠਾ ਤੇ ਨਾਲ ਥੋੜੀ ਬਹੁਤ ਫੀਡ ਮਿਲਣ ਲੱਗ ਜੇ ਤੇ ਛੇਤੀ ਗਰੋਥ ਕਰਦੀਆਂ। ਢਾਂਚਾ ਬਹੁਤ ਸੋਹਣਾ ਦੋਸਤੋ ਵੱਛੀ ਦਾ, ਤੁਸੀਂ ਰੰਗ ਵੀ ਦੇਖੋਗੇ ਵਾਈਟ ਤੇ ਬਲੈਕ, ਬਾਕੀ ਚਾਰ ਹੀ ਥਣ ਹੈ ਇਹਦੇ ਵੀ। ਸੋ ਇਹ ਜੋੜਾ 35,000 ਇਹਦੀ ਡਿਮਾਂਡ ਸੀ। ਇਹ ਤੋਂ ਬਾਅਦ 'ਚ ਇੱਕ ਹੋਰ ਜੋੜੀ ਵੱਛੀਆਂ ਦੀ, 6 ਨਗ ਆ ਟੋਟਲ। ਲਖਵੀਰ ਬਾਈ ਇਸ ਜੋੜੀ ਦਾ ਕੀ ਰੇਟ ਰਹੂਗਾ?
ਇਹਦਾ ਵੀ 35,000 ਰੁਪਏ ਬਾਈ।
ਤੋਰ ਦੇ ਕੇ ਕਰਕੇ ਵੀ। ਸੋ 35,000 ਹੀ ਇਹਦਾ ਰੇਟ ਆ ਦੋਸਤੋ ਇਹ ਦੋਵਾਂ ਵੱਛੀਆਂ ਦਾ।
ਤੁਹਾਨੂੰ ਜਿਹੜਾ ਨਗ ਜਚਿਆ, ਇਕੱਲੇ ਦਾ ਰੇਟ ਪੁੱਛਣਾ ਹੋਇਆ ਤਾਂ ਫੋਨ ਕਰ ਲਓ ਜੇ, ਬਾਕੀ ਜੇ ਦੋ ਦੋ ਖਰੀਦਦੇ ਹੋ ਤਾਂ ਇਸੇ ਤਰ੍ਹਾਂ ਖਰੀਦ ਲਓ, ਭਾਵੇਂ ਹੋਰ ਨਾਲ ਵੱਛੀ ਰਲਾ ਕੇ ਗੱਲਬਾਤ ਕਰ ਲਿਓ ਕਿਹੜੇ ਹਿਸਾਬ ਤੇ ਬਾਈ ਸੌਦਾ ਕਰਦਾ। ਇੱਕ ਵਾਰ ਰੇਟ ਤੁਹਾਡੇ ਧਿਆਨ ਚ ਲਿਆ ਤੇ ਹੈ।
ਹਟ ਹਟ ਹਟ।
1,02,000 ਬਣਦੀ ਹੈ ਡਿਮਾਂਡ ਇਹਨਾਂ ਦੀ। ਵੱਛੀਆਂ ਜਿਹੜੀਆਂ ਉਹ 6 ਹੈ। ਵਾਈਟ ਰੰਗ ਦੇ ਵਿੱਚ ਵੱਛੀ ਹੈ, ਥੋੜੀ ਪੂਛ ਜ਼ਰੂਰ ਟੁੱਟੀ ਹੈ ਪਰ ਢਾਂਚਾ ਸੋਹਣਾ ਹੈ। ਥਣ ਚਾਰ ਹੀ ਹੈ ਤੇ ਚਾਰੇ ਥਣ ਬਹੁਤ ਸੋਹਣੇ ਦਿਸਦੇ ਆ। ਸੋ ਇਹ ਲਾਸਟ ਤੇ ਜਿਹੜੀ ਜੋੜੀ ਹੈ ਦੱਸੋ, ਉਹਦੇ ਵਿੱਚ 35,000 ਕੀਮਤ ਵਾਲੀ ਵੱਛੀ। ਸੋ ਇਹ 6 ਵੱਛੀਆਂ ਸੀ।
ਇਹਦੀ ਬਾਈ ਆਪਾਂ ਪੂਛ ਵਿਖਾ ਹੀ ਦਿੰਨੇ ਆ। ਨਾਲ ਦੀ ਵੱਛੀ ਵਾਲ ਖਾ ਗਈ ਸੀ, ਕੋਈ ਸੁੱਕੀ ਨਹੀਂ, ਵੇਖ ਲੈ ਕੋਈ ਵੀ ਵੀਰ ਭਰਾ ਕੇ, ਕਿਤੋਂ ਨਹੀਂ ਕੁਛ ਵੀ ਸੁੱਕੀ, ਇਹ ਵਾਲ ਹੀ ਖਾਦੇ ਦੂਜੀ ਵੱਛੀ ਨੇ।
ਅੱਛਾ, ਠੀਕ ਹੈ, ਓਕੇ। ਸੋ ਦੱਸੋ ਵਾਲ ਜਿਹੜੇ ਉਹ ਖਾਦੇ ਉਹਦੇ ਕਰਕੇ ਛੋਟੀ ਲੱਗਦੀ। ਵੈਸੇ HF ਦੀ ਪੂਛ ਤੁਸੀਂ ਇਸ ਵੱਛੀ ਦੇ ਵੀ ਜੇ ਆਪਾਂ ਵਾਲਾਂ ਨੂੰ ਕੱਟ ਦਈਏ ਤਾਂ ਐਡੀ ਕੀ ਪੂਛ ਰਹਿ ਜੂ, ਮਤਲਬ ਟੁੱਟੀ ਨਹੀਂ ਪੂਛ ਨਾ ਸੁੱਕੀ ਹੈ। ਜਦੋਂ ਵਾਲ ਵੱਧ ਗਏ ਤੇ ਉਦੋਂ ਬਾਅਦ 'ਚ ਇਸੇ ਤਰ੍ਹਾਂ ਹੀ ਲੱਗਣ ਲੱਗ ਜੂਗੀ, ਵੱਛੀ ਸੋਹਣੀ ਹੈ। ਸੋ ਇਹ 6 ਨਗ ਅੱਜ ਦੀ ਵੀਡੀਓ ਦੇ ਵਿਕਰੀ ਵਾਲੇ ਸੀ। ਤੁਸੀਂ ਹੁਣ ਦੇਖ ਲਓ ਜੇ ਜਿਹੜਾ ਪਸ਼ੂ ਤੁਹਾਨੂੰ ਜੱਚਦਾ ਉਹ ਆ ਕੇ ਖਰੀਦ ਲਓ ਜੇ। ਨੰਬਰ ਸਕਰੀਨ ਤੇ ਹੈ, ਰੇਟ ਵੀਡੀਓ 'ਚ ਤੁਹਾਨੂੰ ਆਈਡੀਏ ਦੇਤੇ ਆ। ਦੱਸੋ ਵੀ ਇਹ ਸਾਰੀਆਂ ਵੱਛੀਆਂ ਦੀ ਕੀਮਤ 1,02,000 ਹੈ ਤੇ ਕੱਲੀ ਕੱਲੀ ਜੇ ਖਰੀਦਣੀ ਉਹਦੇ ਬਾਰੇ ਤੁਸੀਂ ਗੱਲਬਾਤ ਬਾਈ ਨਾਲ ਕਰ ਸਕਦੇ ਹੋ। ਧੰਨਵਾਦ।